ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ? I hope ਸਾਰੇ ਚੰਗੇ ਹੋਣਗੇ। ਆਪਾਂ ਸਵੇਰ ਦੀ ਸੈਰ ਕਰਨ ਲਈ ਆ ਗਏ ਹਾਂ। ਇੱਥੇ ਵਾਲੀਬਾਲ ਦਾ ਗਰਾਊਂਡ ਹੈ ਜੀ। ਇੱਥੇ ਕਰਦੇ ਹਾਂ ਆਪਾਂ ਇੱਕ ਘੰਟਾ ਪੂਰੀ ਸੈਰ ਤੇ ਮੇਰੇ ਨਾਲ lucky ਵੀ ਆਇਆ ਹੋਇਆ। lucky ਆਪਣੇ ਦੋਸਤਾਂ ਨਾਲ ਘੁੰਮ ਫਿਰ ਰਿਹਾ ਹੈ ਤੇ ਇਹ ਟਾਈਮ ਸਵੇਰ ਦਾ ਇੰਨਾ ਵਧੀਆ ਹੁੰਦਾ ਹੈ, ਫਰੈਸ਼ ਠੰਡੀ ਠੰਡੀ ਹਵਾ ਹੁੰਦੀ ਹੈ ਤੇ ਫਰੈਸ਼ ਹਵਾ ਦੇ ਵਿੱਚ ਘੁੰਮਣ ਦਾ ਆਪਣਾ ਹੀ ਅਲੱਗ ਵੱਖਰਾ ਹੀ ਸਕੂਨ ਹੁੰਦਾ ਹੈ। ਤੇ ਇੱਥੇ ਘੁੰਮ ਕੇ ਨਾ ਬੜਾ ਚੰਗਾ ਲੱਗਦਾ ਹੈ, ਨਾ ਕੋਈ ਚਹਿਲ ਚਲਾਹਟ। ਵੈਸੇ ਤਾਂ ਆਪਾਂ ਪਰਾਂ ਘੁੰਮਣ ਜਾਂਦੇ ਸੀ, ਲੇਕਿਨ ਕੁਝ ਦਿਨਾਂ ਤੋਂ ਡੈਡੀ ਨਹੀਂ ਜਾ ਰਹੇ, ਉੱਠਿਆ ਨਹੀਂ ਜਾਂਦਾ ਉਹਨਾਂ ਤੋਂ, ਤੇ ਮੈਂ ਇੱਧਰ ਖੇਤ ਦੇ ਵਿੱਚ ਆ ਜਾਂਦੀ ਹਾਂ। ਤੇ ਇੱਥੇ ਬੱਚੇ ਖੇਲ ਖੂਲ ਕੇ ਥੱਕ ਗਏ ਨੇ ਤੇ ਬੈਠੇ ਨੇ। ਇਹ ਦੋ ਦੋਸਤ ਨੇ, ਜਿੱਥੇ ਜਿੱਥੇ lucky ਆ ਉਹਦੇ ਨਾਲ ਹੀ ਰਹਿੰਦੀਆਂ ਇਹ ਦੋ ਜਣੀਆਂ। ਤੇ ਆਪਾਂ ਇੱਧਰ ਥੋੜ੍ਹੀ ਦੇਰ ਲਈ ਆਪਾਂ ਨੇ ਹੋਰ ਘੁੰਮਣਾ ਹੈ ਤੇ ਇਹਨਾਂ ਨੂੰ ਮਸਤੀ ਮਾਰਨ ਦੇ, ਆਪਾਂ ਘੁੰਮਣ ਦੇ। ਤੇ ਮੈਂ ਥੋ ਅੱਧਾ ਘੰਟਾ ਆਪਣਾ ਨੰਗੇ ਪੈਰਾਂ ਘੁੰਮਦੀ ਹਾਂ। ਨੰਗੇ ਪੈਰਾਂ ਘੁੰਮਣ ਦੇ ਬਹੁਤ ਫਾਇਦੇ ਨੇ। ਤੇ ਇੱਥੇ ਮੇਰਾ ਵੋਕ ਹੋਇਆ ਪੂਰਾ ਤੇ ਇਹਨਾਂ ਨੇ ਕੈਮਰੇ ਦਾ ਪੂਰਾ ਫਾਇਦਾ ਉਠਾਇਆ। ਦੋ ਜਣੀਆਂ ਲੱਗੀਆਂ ਕੈਮਰੇ ਦੇ ਅੱਗੇ ਵੀਡੀਓ ਬਣਾਉਣ, ਡੱਬੋ ਤੇ ਮੱਟੋ। ਆ ਜਾ, ਆ ਜਾ, ਜਲਦੀ ਆ ਜਾ, ਆ ਜਾ, ਇੱਧਰ ਨੂੰ ਆ ਜਾ, ਇੱਧਰ ਨੂੰ, ਪਰਾਂ ਨੂੰ ਨਿਕਲੇਗਾ ਚਾਹਨ। ਚੱਲ ਘਰ ਚਲੇ, ਬਹੁਤ ਹੋ ਗਿਆ। ਆ ਜਾ ਪੁੱਤ, ਚਲੋ ਘਰ ਚਲੇ, ਚਲੋ ਘਰ ਚਲੇਂਗੇ। रुक जा, रुक जा, रुक जा, बहुत खेल लिया, चलो रुक, ਚਲੋ ਘਰ ਚਲੇਂਗੇ। ਚੀਜ਼ ਫੀਡ ਦਊਂਗੀ ਖਾਣੇ ਨੂੰ, ਫੀਡ ਖਾਏਗਾ। ਚਲੋ ਆਪਾਂ ਆਪਣੇ ਘਰ। ਬਹੁਤ ਖੇਲ ਲਈ ਅੱਜ ਤੋਂ, ਬਹੁਤ ਜ਼ਿਆਦਾ ਬਹੁਤ ਖੇਲ ਲਈਏ ਨਾ। ਆ ਜਾ ਮੇਰੇ ਪੁੱਤ, ਆ ਮੇਰਾ ਬੱਚਾ, ਇੱਕ ਮਿੰਟ ਰੁਕ। ਤੇ ਹੁਣ ਆਪਾਂ ਸਵੇਰੇ ਸਵੇਰੇ ਕਰਨ ਲੱਗੇ ਹਾਂ ਕਮਰੇ ਦੀ ਸਾਫ਼ ਸਫਾਈ। ਅੱਜ ਬੈੱਡਾਂ ਦੀ ਸੈਟਿੰਗ ਕਰਨੀ ਹੈ। ਪਿੱਛੇ ਏਸੀ ਦੀ ਹਵਾ ਨਹੀਂ ਲੱਗਦੀ।
ये भाई की इसने तो बना रही है वीडियो।
ਚੁੱਕ ਕਦੀ ਉਹ ਹੋ ਗਈ, ਐ ਹੋ ਗਿਆ।
ਚੁੱਕ ਕੀ ਬਾਤ ਸਮਝ ਮੈਂ ਤੈਨੂੰ ਚੁੱਕ ਕਿਹਨੂੰ ਕਾਏ ਕਰਾਂ?
I don't know, ਬਸ ਹਮ ਜੋ ਕੰਮ ਕਰਨਾ ਨੂੰ ਕਿਹਾ ਉਹ ਕਰ।
ਗੋਡੀ ਚੜ ਗਈ
ਨਹੀਂ ਛੱਡ ਕਰਦੀ।
ਮੰਮਾ ਯਾਰ, ਇਹ ਤਾਂ ਡਫਰ ਹੈ।
ਆ ਲਾ ਲਾਂਗੇ ਔਰ ਦੂਈ ਤੋੜ ਜਿਸ ਤਰ੍ਹਾਂ ਤੋੜੀ ਪੜੀ
ਇਹ ਛੱਡ ਇਹ
ਬਣਾ ਹੋ ਜਾ।
हाँ, पल्लड़ा ना तोड़ दिया था मैं।
ਪੱਲੜਾ।
ਨਹੀਂ ਮਜ਼ਬੂਤ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
डैडी कहाँ लेट रहा बैठ?
ਓਏ ਕਸਰਾ ਹੋ ਰਿਹਾ। Very good, good.
कहाँ लेट रहा है?
ਨਾਲ
क्या बनाते?
ਫੋਨ ਰੋ, ਫੋਨ ਰੋ। ਆ ਝਾੜੂ ਕੱਢੋ, ਦੇਖ।
ਚੱਲ ਉਹ ਕਰ ਰਮਾਲ ਦੇ ਸੀਂਡ ਪੋਚੇ ਵੇ ਖੜਾ ਰਹਿ। ਇਹ ਪੱਟੀ ਸੀ ਕਹਾਂ ਗਿਆ?
ਝਾੜੂ ਦੇ ਪਰ, ਝਾੜੂ ਦੇ ਮਨੇ।
ਇਹ ਪੱਟੀ ਸੀ।
ਯੋ ਸਾਫ ਸਫਾਈ ਕਰਦੇ ਅੱਜ ਫੋਨ ਨੂੰ ਜ਼ਰੂਰ ਤੋੜ ਦੇਣਾ ਸੀ, ਫੋਨ ਆ ਜਾਣਾ ਸੀ ਅੱਜ ਬੈੱਡ ਦੀ ਭੀੜ ਦੇ ਵਿੱਚ। ਚਲੋ ਜੀ, ਬੈੱਡ ਹੋ ਗਏ ਪਰਾਂ। ਤੇ ਇਹ ਸਰਦੀਆਂ ਦੀ ਜਿਹੜੀ ਬੱਚਿਆਂ ਦੀ ਮਿਹਰਬਾਨੀ ਹੈ, ਬੈੱਡ ਦੇ ਪਿੱਛੇ ਦੀ ਹੋਈਆਂ ਹੋਈਆਂ ਸੀ, ਪੈਲਸਨਾਂ, ਰੇਜ਼ਰਾਂ, ਸਾਰਾ ਕਬਾੜ ਪਿੱਛੇ ਗੇਰਦੇ ਸੀ, ਉਹਨਾਂ ਨੂੰ ਆਪਾਂ ਨੇ ਕੱਢਿਆ ਤੇ ਅੱਛੀ ਤਰ੍ਹਾਂ ਇੱਧਰ ਦੀ ਕਲੀਨਿੰਗ ਕੀਤੀ ਤੇ ਬਹੁਤ ਜ਼ਿਆਦਾ ਡਸਟ ਨਿਕਲੀ, ਕਿਉਂਕਿ ਇੱਥੇ ਤੱਕ ਝਾੜੂ ਨਹੀਂ ਆਉਂਦਾ ਸੀ। ਜਿੱਥੇ ਤੱਕ ਝਾੜੂ ਮਾਰਦੇ ਸੀ ਉਹ ਏਰੀਆ ਸਾਫ਼ ਸੀ ਤੇ ਜਿੱਥੇ ਨਹੀਂ ਮਾਰਦੇ ਸੀ ਉਹਨੂੰ ਆਪਾਂ ਹੁਣ ਰਗੜ ਰਗੜ ਕੇ ਕਰਾਂਗੇ ਸਾਫ਼। ਤੇ ਇੱਧਰ ਪੀ ਵੀ ਸੀ ਨੂੰ ਵੀ ਅੱਛੀ ਤਰ੍ਹਾਂ ਕਰਦੇ ਹਾਂ ਸਾਫ਼ ਤੇ ਫਿਰ ਉਹ ਤੋਂ ਬਾਅਦ ਅੱਗੇ ਦਾ ਦਿਖਾਉਂਦੇ ਹਾਂ।
अलमारी।
ਝਾੜੂ ਮਾਰਦਾ ਸਭ। ਹਾਏ, ਸੀਟਾਂ ਕਿਆ ਪਿੱਛੇ
देखा। Oh my God.
ਕਿਸ ਤਰ੍ਹਾਂ ਦੀ ਆਵਾਜ਼ ਹੈ ਛੋਕਰੇ
सीता दी किस तरह की लग रही है, हम लेके जाओ।
ਕਬਾੜ ਯਹਾਂ ਤੇ ਕੱਢ।
ਮੰਮਾ और हर्षल पता क्या।
ਤੇ ਫਿਰ ਅਲਮਾਰੀ ਵੀ ਰਹਿ ਗਈ ਸੀ, ਇਹ ਅਲਮਾਰੀ ਵੀ ਆਪਾਂ ਨੇ ਸੈੱਟ ਕਰਨੀ ਹੈ, ਇੱਕ ਸਾਈਡ ਲਗਾਵਾਂਗੇ ਤਾਂ ਜੋ ਇੱਧਰ ਦੀ ਦੀਵਾਰ ਨੂੰ ਵੀ ਹਵਾ ਲੱਗੇ, ਕਿਉਂਕਿ ਹਵਾ ਨਾ ਲੱਗਣ ਕਰਕੇ ਰੇਹੀ ਬਹੁਤ ਜ਼ਿਆਦਾ ਪੀ ਵੀ ਸੀ ਦੇ ਨੀਚੇ ਦੀ ਝੜਨ ਲੱਗ ਜਾਂਦੀ ਹੈ। ਇਸ ਕਰਕੇ ਆਪਾਂ ਸਾਰੀ ਚੀਜ਼ਾਂ ਨੂੰ ਅਦਲਾ ਬਦਲੀ ਕਰਦੇ ਹਾਂ ਉਸ ਜਗ੍ਹਾ ਤੋਂ।
तो हेलो गाइस, आज हम अपने अपने कमरे की सफाई कर रहे हैं।
तेरी आवाज नहीं किसी ने सुननी है।
नीचे रख पापा सर।
हेलो।
Hello guys.
लकड़।
देखो
जो भी अग्गा ना आई वीडियो बना रही खराब हो गया।
थोड़ा
मम्मी जो भी थारी वीडियो खराब कर रहा है सारी, पर आई कुछ नहीं आ रहा चोपड़े के वजह से, मन्नू ना बोल दियो फिर।
जब परा हो, जब परा हो।
ओ देखो आ रहा आधा।
जमी गैल नहीं लानी अब वो भी थक आज तो परा तो करो रंग
चल,
वो देखो, वो देखो मम्मा, दिख रहा है सारा।
यही तो होगा गर्मियां।
ओ ओ चीज।
कोई चक्कर नहीं, सोना तो लगा।
फिर डिजाइन सा प्यारा लग रहा है।
चल या
ये डैडी आप क्यों लगवाई?
ये ला।
खत्म हो गई थी।
अरे खत्म हो गई
अच्छा।
ये।
वाइट मेरे मुंह खाइए।
और हमारे स्लैब हो गई, देख ले।
उधर ही नहीं आएगा, उधर हो स्लैब।
यही तो हमारी कुछ।
इधर।
हाँ,
परा तो करो फिर हट जा, हट जा, मेरे पैर भी सला
अरे डैडी,
तो देख सीधा
you क्या बना दिया कमरे का?
ना बढ़ जाएंगी यार ये वाले कमरे में
टीवी किस तरह देखेंगे? आ स्विच। रुक जा, जे जगह पड़ी पड़ी, चलो। बस बस बस।
चार्जर
ना पाए तो का
हाँ।
बस।
तोड़ेंगे के?
ਸਵੇਰ ਦੇ ਕੰਮ ਨਿਬੇੜਦਿਆਂ ਦੁਪਹਿਰਾ ਹੋ ਗਿਆ ਸੀ ਤੇ ਆਪਾਂ ਜਦੋਂ ਸ਼ਾਮ ਨੂੰ ਥੋੜ੍ਹੇ ਫ੍ਰੀ ਹੋਏ ਤੇ ਪਰਮਾਤਮਾ ਨੂੰ ਤੇ ਇਹ ਵੀ ਬਰਦਾਸ਼ਤ ਨਹੀਂ ਹੋਇਆ, ਮਿੱਟੀ ਘੱਟਾ ਲੈ ਕੇ ਇੰਨਾ ਇੰਨਾ ਆ ਗਿਆ ਤੂਫਾਨ ਲੈ ਕੇ, ਤੇ ਇਹਦੇ ਵਿੱਚ ਇੰਨੀ ਜ਼ਿਆਦਾ ਮਿੱਟੀ ਸੀ, ਅੰਧੇਰਾ ਐਵੇਂ ਛਾ ਗਿਆ ਸੀ ਜਿਵੇਂ ਇਹ ਟਾਈਮ ਅੱਠ ਵਜੇ ਦਾ ਹੋਵੇ। ਤੇ ਮੈਂ ਜੋਬਨ ਨੂੰ ਇਹੀ ਕਹਿ ਰਹੀ ਸੀ ਕਿ ਨੀਚੇ ਆ ਜਾ, ਕਿ ਤੂਫਾਨ ਦੇ ਵਿੱਚ ਪਤਾ ਨਹੀਂ ਲੱਗਦਾ ਕੋਈ ਚੀਜ਼ ਉੱਡ ਅੱਡ ਕੇ ਵੱਜ ਜੇ। ਤੇ ਤੂਫਾਨ ਐਵੇਂ ਲੰਘ ਗਿਆ, ਸਾਈਡ ਦੇਖੋ ਸਾਈਡ ਨਿਕਲ ਗਿਆ ਤੇ ਇਹਦੇ ਵਿੱਚ ਮਿੱਟੀ ਬਹੁਤ ਜ਼ਿਆਦਾ ਮਿੱਟੀ ਸੀ ਤੇ ਲੱਗਦਾ ਸੀ ਜਿਵੇਂ ਹੁਣ ਇਹ ਮੌਸਮ ਸਾਫ਼ ਨਹੀਂ ਹੋਣਾ, ਹਵਾ ਬਹੁਤ ਤੇਜ਼ ਚੱਲ ਰਹੀ ਸੀ। ਤੇ ਆਪਾਂ ਇੱਧਰ ਬਾਹਰ ਖੜ੍ਹ ਕੇ ਦੇਖ ਰਹੇ ਸੀ, ਰੋਡ ਦੇ ਉੱਤੇ ਵੀ ਨਾ ਬਿਲਕੁਲ ਨਹੀਂ ਕੁਝ ਨਜ਼ਰ ਆ ਰਿਹਾ ਸੀ, ਸਿਰਫ ਲਾਈਟਾਂ ਲਾਈਟਾਂ ਦਿਖਾਈ ਦੇ ਰਹੀਆਂ ਸੀ। ਜੋਬਨ ਵੀ ਬਾਹਰ ਆ ਗਿਆ ਸੀ, ਆਪਾਂ ਸਾਰੇ ਆ ਗਏ ਸੀ। ਇੱਧਰੋਂ ਤੂਫਾਨ ਨਿਕਲ ਗਿਆ ਸੀ। ਮੌਕੇ ਭਾਈ ਇੱਧਰ
ਚੱਲ ਸੋਹਣਾ ਮੌਕਾ ਮਿਲ ਗਿਆ।
ਚੱਲ ਬਈ ਆ ਤੇ ਝੂਟੇ ਐਨ ਵਧੀਆ। ਪਤਾ ਵੈਨ ਤਾਂ ਹੀ ਲਗਵਾਈ, ਪਤਾ ਕਿ ਵੈਨ ਤਾਂ ਹੀ ਲਗਵਾਈ ਹੈ, ਰੋਜ਼ ਕਾ ਲਿਆਉਣਾ ਆਉਣਾ ਔਖਾ।
ਇਹਦਾ ਸਿਰ ਨਹੀਂ ਦੁਖਦਾ ਹੈ ਸੋ।
ਪਤਾ ਘੜੀ ਮੈਂ ਡੈਡੀ ਨੂੰ ਕਿੱਧਰ ਕੰਮ ਪੈ ਜਾ ਤਾਂ ਔਖਾ ਹੋਵਾ, ਇਹਨੂੰ ਆ ਵੈਨ ਵੈਨ ਨੂੰ ਕੀ ਕਰੇ।
ਨਾ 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 ਨਾ।
ਬਾਣੀ ਆ ਗਈ ਸੀ ਅਕੈਡਮੀ ਤੋਂ ਤੇ ਆਪਾਂ ਹੁਣ ਚੱਲਣਾ ਅੰਦਰ, ਅੰਦਰ ਵੀ ਦੇਖਣਾ ਹੈ ਕਿ ਲਾਈਟ ਚਲੀ ਗਈ ਸੀ ਤੇ ਸ਼ਾਮ ਦੇ ਰੋਟੀ ਪਾਣੀ ਦਾ ਦੇਖਦੇ ਹਾਂ। ਤੇ ਇਹ ਸੀ ਮੇਰੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ ਜੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਮਿਲਾਂਗੇ ਕੱਲ੍ਹ ਨੂੰ ਇੱਕ ਨੈਕਸਟ ਬਲੌਗ ਦੇ ਵਿੱਚ, ਤਦ ਤੱਕ ਲਈ ਜੀ ਸਾਰਿਆਂ ਨੂੰ ਮੇਰੇ ਵੱਲੋਂ ਬਾਏ ਬਾਏ।